ਦਰਦ ਹੁੰਦਾ, ਸਰੀਰ ਹੈ ਜਿਹੜਾ ਲਥਾਰਜਿਕ ਰਹਿੰਦਾ, ਥੱਕਿਆ ਥੱਕਿਆ ਰਹਿੰਦਾ, ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਅਤੇ ਆਪਣਾ weight ਘਟਾਉਣ ਦੇ ਵਿੱਚ ਤੁਸੀਂ ਬਹੁਤ ਵਾਰ ਬਹੁਤ ਯਤਨ ਕਰ ਚੁੱਕੇ ਹੋ, ਤਾਂ ਤੁਹਾਡੇ ਦੇ ਲਈ ਇਹਦੇ ਵਿੱਚ weight ਘਟਾਉਣ ਦੇ ਲਈ ਦਹੀਂ ਨੂੰ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾ ਸਕਦਾ ਅਤੇ ਨਾਲ ਹੀ ਦੋ ਫਾਈਬਰ ਦੇ ਨਾਲ ਭਰਪੂਰ ਬ੍ਰੇਕਫਾਸਟ ਰੈਸਪੀ ਆਪਾਂ ਸ਼ੇਅਰ ਕਰਾਂਗੇ। ਵੀਡੀਓ ਨੂੰ ਦੇਖਣ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਦੇਖ ਲੈਣਾ, ਦੇਖਣ ਤੋਂ ਬਾਅਦ ਜੇ ਚੰਗੀ ਲੱਗੀ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਦਹੀਂ ਵੈਸੇ ਤਾਂ ਮਿਲਕ ਪ੍ਰੋਡਕਟ ਦੇ ਵਿੱਚ ਆਉਂਦਾ ਹੈ, ਜਿਹੜੇ ਕਫ ਦੇ ਮਰੀਜ਼ ਇਹਨਾਂ ਨੂੰ ਨਹੀਂ ਲੈਣੀ ਚਾਹੀਦੀ ਅਤੇ ਜਿਹੜਾ ਮੋਟਾਪਾ ਇਹ ਕਫ ਦਾ ਹੀ ਰੋਗ ਹੈ, ਪਰ ਫਿਰ ਵੀ ਇਹਨੂੰ ਜੇ ਆਪਾਂ ਢੰਗ ਦੇ ਨਾਲ ਲਵਾਂਗੇ, ਸਹੀ ਟਾਈਮ 'ਤੇ ਲਵਾਂਗੇ, ਤਾਂ ਇਹ ਬਹੁਤ ਹੀ ਫਾਇਦਾ ਕਰਦੀ, ਖਾਸ ਕਰਕੇ weight loss ਦੇ ਵਿੱਚ। ਵਜ਼ਨ ਘਟਾਉਣ ਦੇ ਵਿੱਚ ਦਹੀਂ ਕਿਵੇਂ ਖਾਧੀ ਜਾਵੇ? ਕਰਡ ਦਹੀਂ ਜਿਹੜੀ ਮਿਲਕ ਤੋਂ ਤਿਆਰ ਕੀਤੀ ਜਾਂਦੀ ਹੈ, ਖਾਸ ਕਰਕੇ ਇਹ ਮਿੱਟੀ ਦੇ ਬਰਤਨ ਦੇ ਵਿੱਚ ਜਮਾਈ ਹੋਵੇ ਤਾਂ ਬਹੁਤ ਹੀ ਫਾਇਦੇਮੰਦ ਹੈ। ਦਹੀਂ ਇਕੱਲੀ ਖਾਣ ਦੇ ਵਿੱਚ ਹੀ ਨਹੀਂ, ਵਾਲਾਂ ਦੇ ਲਈ ਵੀ ਬਹੁਤ ਹੀ ਫਾਇਦੇਮੰਦ ਹੁੰਦੀ ਹੈ ਜੇਕਰ ਇਹਨਾਂ ਨੂੰ ਵਾਲਾਂ ਦੇ ਉੱਪਰ ਆਪਾਂ ਲਗਾਉਂਦੇ ਹਾਂ। ਪਰ ਆਪਾਂ ਗੱਲ ਇੱਥੇ ਕਰ ਰਹੇ ਹਾਂ weight loss ਦੇ ਲਈ। Weight loss ਦੇ ਲਈ ਜਿਹੜੀ ਦਹੀਂ ਹੈ, ਇਹਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨਾ ਜ਼ਰੂਰੀ ਹੈ। ਨਾਲ ਇਹਦੇ ਦੋ ਜਿਹੜੀਆਂ ਹੋਰ ਜਿਹਦੇ ਨਾਲ ਸਰੀਰ ਦੇ ਵਿੱਚ ਫਾਈਬਰ ਦੀ ਮਾਤਰਾ ਵੱਧ ਜਾਵੇ, ਉਹਦਾ ਵੀ ਆਪਾਂ ਜ਼ਿਕਰ ਕਰਦੇ ਹਾਂ। ਦਹੀਂ weight ਘਟਾਉਣ ਦੇ ਵਿੱਚ ਬਹੁਤ ਮਦਦਗਾਰ ਹੈ। ਫਿਰ ਉਹਨੂੰ ਖਾਣਾ ਕਿਸ ਤਰ੍ਹਾਂ? ਇਹਨੂੰ weight ਘਟਾਉਣ ਦੇ ਲਈ ਜਾਂ weight loss ਦੇ ਲਈ ਆਪਾਂ ਨੂੰ ਮਖਾਣੇ ਦੇ ਨਾਲ ਖਾਣੀ ਆ। ਮਖਾਣੇ ਹੁੰਦੇ ਜਿਹੜੇ, Curd for weight loss with murmura makhana, ਦੋ ਤਰ੍ਹਾਂ ਦੇ ਨਾਲ ਇਹ ਦੋ ਰੈਸਪੀ ਹੈ। ਮਖਾਣਾ ਫਾਰ weight loss, ਮਖਾਣੇ ਆਪਾਂ ਇਹਦੇ ਵਿੱਚ ਮਿਲਾ ਕੇ ਖਾਣੇ ਆ। Weight loss ਦੇ ਲਈ ਇਹਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨਾ, ਬ੍ਰੇਕਫਾਸਟ ਦੇ ਤੌਰ 'ਤੇ ਆਪਾਂ ਇਹਨੂੰ ਲੈਣਾ। ਵਜ਼ਨ ਜਿਹੜਾ ਘਟਾਉਣਾ ਉਹ ਇੱਕ ਦਿਨ ਦਾ ਕੰਮ ਨਹੀਂ, ਇਹਦੇ ਲਈ ਆਪਾਂ ਨੂੰ ਰੋਜ਼ਾਨਾ ਮਿਹਨਤ ਕਰਨੀ ਪੈਣੀ ਹੈ ਅਤੇ ਨਾਲ ਆਪਾਂ ਨੂੰ ਐਕਸਰਸਾਈਜ਼ ਜਾਂ ਫਾਸਟਿੰਗ ਜੋ ਵੀ ਆਪਾਂ ਕਰ ਸਕਦੇ ਹਾਂ ਥੋੜ੍ਹੀ ਬਹੁਤੀ ਉਹ ਕਰ ਸਕਦੇ ਹਾਂ। ਇਹਦੇ ਨਾਲ ਆਪਣਾ ਜਿਹੜਾ ਹੈਗਾ weight ਆ ਕੰਟਰੋਲ ਦੇ ਵਿੱਚ ਰਹਿੰਦਾ। ਅਤੇ ਸਭ ਤੋਂ ਪਹਿਲਾਂ ਆਪਣੀ ਡਾਈਟ ਦੇ ਵਿੱਚ ਫੈਟ ਅਤੇ ਹਾਈ ਕੈਲਰੀ ਵਾਲੇ ਜਿਹੜੇ ਫੂਡਜ਼ ਹੈ ਉਹਨਾਂ ਨੂੰ ਆਪਾਂ ਨੂੰ ਪਾਸੇ ਕਰਨਾ ਪੈਣਾ, ਛੱਡਣਾ ਪੈਣਾ। ਉਸ ਤੋਂ ਬਾਅਦ ਆਪਾਂ ਨੂੰ ਹਾਈ ਫਾਈਬਰ ਅਤੇ ਪ੍ਰੋਟੀਨ ਭਰਪੂਰ ਚੀਜ਼ਾਂ ਜਿਹੜੀਆਂ ਡਾਈਟ ਦੇ ਵਿੱਚ ਸ਼ਾਮਲ ਕਰਨੀਆਂ ਪੈਣੀਆਂ ਅਤੇ ਨਾਲ ਹੀ ਆਪਾਂ ਨੂੰ ਜਿਹੜਾ ਗੱਟ ਬੈਕਟੀਰੀਆ ਉਹਨੂੰ ਆਪਾਂ ਵਧਾਉਣਾ ਤਾਂ ਕਿ ਜਿਹੜਾ ਆਪਣਾ ਮੈਟਾਬੋਲਿਜ਼ਮ ਹੈ ਤੇਜ਼ ਹੋ ਸਕੇ।
ਜੇ ਮੈਟਾਬੋਲਿਜ਼ਮ ਤੇਜ਼ ਹੋਵੇਗਾ ਤਾਂ ਆਪਣਾ ਜਿਹੜਾ ਹੈਗਾ weight loss ਹੈ ਬਹੁਤ ਜਲਦੀ ਹੋਵੇਗਾ। ਉਮਰ ਦੇ ਮੁਤਾਬਕ ਹੀ ਜਿਵੇਂ ਜਿਵੇਂ ਆਪਣੀ ਉਮਰ ਵੱਧਦੀ ਜਾਂਦੀ ਹੈ, ਜਿਹੜਾ ਮੈਟਾਬੋਲਿਜ਼ਮ ਹੈ ਸਲੋ ਹੋ ਜਾਂਦਾ। ਸਲੋ ਹੋਣ ਕਰਕੇ ਜਿਹੜੀ ਆਪਣੀ ਕੈਲਰੀ ਬਰਨ ਨਹੀਂ ਹੁੰਦੀ ਅਤੇ ਇਸ ਕਰਕੇ ਆਪਣੇ 'ਤੇ ਮੋਟਾਪਾ ਜਿਹੜਾ ਹੁੰਦਾ ਰਹਿੰਦਾ, ਜਿਸ ਕਰਕੇ ਆਪਣਾ ਵਜ਼ਨ ਵੱਧਦਾ ਜਾਂਦਾ। ਬਚਪਨ ਦੇ ਵਿੱਚ ਜਾਂ ਜਵਾਨੀ ਦੇ ਵਿੱਚ ਜਿਹੜਾ ਮੈਟਾਬੋਲਿਜ਼ਮ ਬਹੁਤ ਤੇਜ਼ ਹੁੰਦਾ। ਅਸਲ ਵਿੱਚ ਮੈਟਾਬੋਲਿਜ਼ਮ ਇੱਕ ਅਜਿਹੀ ਪ੍ਰੋਸੈਸ ਹੈ, ਪ੍ਰਕਿਰਿਆ, ਜਿਹਦੇ ਵਿੱਚ ਜਿੱਦਾਂ ਆਪਾਂ ਫੂਡ ਖਾਂਦੇ ਹਾਂ, ਫੂਡ ਦੇ ਵਿੱਚੋਂ ਜਿਹੜੀ ਕੈਲਰੀ ਹੁੰਦੀ ਹੈ ਉਹਨੂੰ ਇਹ ਬਰਨ ਕਰਦਾ ਰਹਿੰਦਾ। ਜਿਵੇਂ ਜਿਵੇਂ ਆਪਣੀ ਉਮਰ ਵੱਡੀ ਹੁੰਦੀ ਜਾਂਦੀ ਹੈ ਤਾਂ ਉਹ ਆਪਣਾ ਜਿਹੜਾ ਮੈਟਾਬੋਲਿਜ਼ਮ ਹੈ ਸਲੋ ਹੋਣ ਕਰਕੇ ਆਪਣੀ ਕੈਲਰੀ ਬਰਨ ਨਹੀਂ ਹੁੰਦੀ। ਅਤੇ ਨਾਲ ਹੀ ਜਿਹੜੀ ਹੈਗੀ ਇਹ ਦਹੀਂ ਗੱਟ ਬੈਕਟੀਰੀਆ ਨੂੰ ਵੀ ਵਧਾਉਂਦੀ ਹੈ। ਜਿਹੜਾ ਗੱਟ ਬੈਕਟੀਰੀਆ ਜਦੋਂ ਵਧੂਗਾ ਤਾਂ ਉਹ ਮੈਟਾਬੋਲਿਜ਼ਮ ਨੂੰ ਨੈਚੁਰਲੀ ਤੇਜ਼ ਕਰਦਾ ਅਤੇ ਜਿਸ ਦੇ ਨਾਲ ਆਪਣਾ ਜਿਹੜਾ weight loss ਹੁੰਦਾ। ਵਜ਼ਨ ਘਟਾਉਣ ਦੇ ਲਈ ਦਹੀਂ ਨੂੰ ਆਪਾਂ ਜਿਹੜਾ ਖਾਣਾ, ਉਹਦੇ ਵਿੱਚ ਆਪਾਂ ਮਖਾਣੇ ਮਿਲਾ ਕੇ ਖਾਣਾ। ਵਜ਼ਨ ਦਹੀਂ ਤੋਂ ਅੱਛੀ ਕੋਈ ਚੀਜ਼ ਨਹੀਂ, ਸਭ ਤੋਂ ਵਧੀਆ ਚੀਜ਼ ਮੰਨੀ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਪ੍ਰੋਬਾਇਓਟਿਕ ਪਾਏ ਜਾਂਦੇ ਆ, ਗੱਟ ਬੈਕਟੀਰੀਆ ਨੂੰ ਇਹ ਵਧਾਉਣ ਦਾ ਕੰਮ ਕਰਦਾ, weight loss ਦੇ ਵਿੱਚ ਮਦਦ ਕਰਦਾ। ਇਸ ਤੋਂ ਇਲਾਵਾ ਇਹਦੇ ਵਿੱਚ ਵਿਟਾਮਿਨ ਸੀ ਵੀ ਪਾਇਆ ਜਾਂਦਾ, ਜਿਹੜਾ ਕਿ ਇੱਕ ਫੈਟ ਕਟਰ ਦਾ ਕੰਮ ਕਰਦਾ, ਜਿਸ ਦੇ ਨਾਲ ਆਪਾਂ ਨੂੰ weight loss ਦੇ ਵਿੱਚ ਮਦਦ ਮਿਲਦੀ ਹੈ। ਤਾਂ ਆਪਾਂ ਨੂੰ ਨਾਸ਼ਤੇ ਦੇ ਵਿੱਚ ਦਹੀਂ ਅਤੇ ਨਾਲ ਆਪਾਂ ਨੂੰ ਮਖਾਣਾ ਖਾਣਾ, ਉਹ ਰੈਸਪੀ ਇਸ ਟਾਈਪ ਹੈ। ਜੇਕਰ ਆਪਾਂ ਆਪਣਾ weight loss ਕਰਨਾ ਤਾਂ ਆਪਾਂ ਨੂੰ ਆਹ ਰੈਸਪੀ ਬਣਾ ਕੇ ਖਾਣੀ ਪੈਣੀ ਆ। ਇੱਕ ਕਟੋਰੀ ਆਪਾਂ ਲੈਣੀ ਦਹੀਂ, ਇਹਦੇ ਵਿੱਚ ਆਪਾਂ ਮਖਾਣੇ ਮਿਲਾ ਲੈਣੇ ਆ। ਸੇਂਧਾ ਨਮਕ ਜਾਂ ਕਾਲਾ ਨਮਕ ਮਿਲਾਉਣਾ, ਇੱਕ ਚੁਟਕੀ ਦੇ ਵਿੱਚ ਕਾਲੀ ਮਿਰਚ, ਬਲੈਕ ਪੇਪਰ। ਅਤੇ ਫਿਰ ਆਪਾਂ ਜਿਹੜਾ ਹੈਗਾ ਇੱਕ ਪੈਨ ਲੈ ਕੇ ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਕੁਛ ਉਹਦੇ ਵਿੱਚ ਸਰ੍ਹੋਂ ਦੇ ਦਾਣੇ ਜਿਹੜੇ ਆਪਾਂ ਪਾਉਣੇ ਆ, ਪਕਾਉਣੇ ਆ, ਕੜ੍ਹੀ ਪੱਤਾ ਪਾਉਣਾ ਅਤੇ ਇਹ ਇਹਦੇ ਵਿੱਚ ਆਪਾਂ ਦਹੀਂ ਪਾ ਕੇ ਹਲਕਾ ਜਿਹਾ ਤੜਕਾ ਲਗਾਉਣਾ। ਉਸ ਤੋਂ ਬਾਅਦ ਇਹ ਜਿਹੜੀ ਹੈਗੀ ਆ ਰੈਸਪੀ ਤਿਆਰ ਹੈ। ਇਹਨੂੰ ਆਰਾਮ ਨਾਲ ਬੈਠ ਕੇ ਤੁਸੀਂ ਨਾਸ਼ਤੇ ਦੇ ਤੌਰ 'ਤੇ ਜਿਹੜੀ ਇਹ ਦਹੀਂ ਮਖਾਣੇ ਵਾਲੀ ਰੈਸਪੀ ਹੈ ਇਹਨੂੰ ਖਾਓ। ਟੇਸਟੀ ਵੀ ਹੈ, ਪਲੱਸ ਤੁਹਾਡਾ ਜਿਹੜਾ weight loss ਕਰਨ ਦੇ ਵਿੱਚ ਵੀ ਬਹੁਤ ਮਦਦ ਕਰੂ। ਦੂਸਰਾ ਹੈਗਾ ਦਹੀਂ ਦੇ ਨਾਲ ਆਪਾਂ ਮੁਰਮਰਾ ਮਿਲਾ ਕੇ ਖਾਣਾ। ਮੁਰਮਰਾ with curd benefits for weight loss, ਇਹਦੇ ਵੀ ਬਹੁਤ ਬੈਨੀਫਿਟ ਹੈ। ਦਹੀਂ ਦੇ ਵਿੱਚ ਮੁਰਮਰਾ ਮਿਲਾ ਕੇ ਖਾਣ ਨਾਲ ਜਿਹੜਾ ਹੈਗਾ ਸਾਡਾ ਪਾਚਨ ਤੰਤਰ ਤੇਜ਼ ਹੁੰਦਾ, ਜਿਸ ਦੇ ਕਰਕੇ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਵੀ ਤੇਜ਼ ਹੁੰਦਾ। ਫੈਟ ਸਾਡੇ ਆਸਾਨੀ ਨਾਲ ਪਚਦੀ ਪਚਦੀ ਹੈ ਅਤੇ ਜਿਹੜੀ ਕੈਲਰੀ ਉਹ ਬਰਨ ਹੁੰਦੀ ਹੈ। ਅਤੇ ਮੁਰਮਰਾ ਆਪਣੇ ਆਪ ਦੇ ਵਿੱਚ ਫਾਈਬਰ ਤੋਂ ਭਰਪੂਰ ਹੈ, ਜਿਹੜਾ ਕਿ ਪੇਟ ਨੂੰ ਲੰਬੇ ਸਮੇਂ ਤੱਕ ਭਰ ਕੇ ਰੱਖਦਾ, ਭੁੱਖ ਨੂੰ ਇਹ ਕੰਟਰੋਲ ਦੇ ਵਿੱਚ ਰੱਖਦਾ।
ਇਸ ਤੋਂ ਇਲਾਵਾ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਪ੍ਰੋਟੀਨ ਬਹੁਤ ਪਾਈ ਜਾਂਦੀ ਹੈ, ਜਿਹੜੀ ਕਿ weight loss ਕਰਨ ਦੇ ਵਿੱਚ ਬਹੁਤ ਮਦਦ ਕਰਦੀ ਹੈ। ਇਸ ਕਰਕੇ ਨਾਸ਼ਤੇ ਦੇ ਵਿੱਚ, ਬ੍ਰੇਕਫਾਸਟ ਦੇ ਵਿੱਚ ਆਪਾਂ ਨੂੰ ਦਹੀਂ ਅਤੇ ਜਿਹੜਾ ਮੁਰਮੁਰਾ, ਇਹਨਾਂ ਦੀ ਰੈਸਪੀ ਬਣਾ ਕੇ ਜ਼ਰੂਰ ਲੈਣੀ ਚਾਹੀਦੀ ਹੈ। ਇਹਦੇ ਲਈ ਆਪਾਂ ਨੂੰ ਚਾਹੀਦਾ ਦਹੀਂ ਇੱਕ ਕਟੋਰੀ ਜਾਂ ਕੌਲੀ ਅਤੇ ਮੁਰਮੁਰਾ ਹਾਫ ਕਟੋਰੀ। ਦੋਨਾਂ ਨੂੰ ਮਿਲਾ ਕੇ ਉਹਦੇ ਵਿੱਚ ਪਿਆਜ਼, ਓਨੀਅਨ, ਨਮਕ, ਸਾਲਟ, ਹਰੀ ਮਿਰਚ, ਗਰੀਨ ਪੇਪਰ, ਧਨੀਆ, ਕੋਰੀਐਂਡਰ ਅਤੇ ਕਾਲੀ ਮਿਰਚ, ਬਲੈਕ ਪੇਪਰ ਮਿਲਾ ਕੇ ਇਹਨੂੰ ਆਪਾਂ ਇੱਕ ਰੈਸਪੀ ਤਿਆਰ ਕਰਕੇ ਇਹਨੂੰ ਖਾਣਾ। ਜੇਕਰ ਤੁਹਾਨੂੰ ਮਿੱਠਾ ਪਸੰਦ ਆ ਤਾਂ ਤੁਸੀਂ ਇਹਦੇ ਵਿੱਚ ਗੁੜ ਜਾਂ ਸ਼ਹਿਦ ਮਿਲਾ ਸਕਦੇ ਹੋ ਵੀ ਹਲਕਾ ਜਿਹਾ, ਕਿਉਂਕਿ ਜਿਹੜਾ ਗੁੜ ਅਤੇ ਮਿੱਠਾ, ਇਹ ਸ਼ੱਕਰ ਵਗੈਰਾ ਜੋ ਵੀ ਆਪਾਂ ਕਹਿੰਦੇ ਸ਼ਹਿਦ ਵਗੈਰਾ, ਇਹ ਆਪਾਂ ਨੂੰ weight gain ਦੇ ਵਿੱਚ ਮਦਦ ਕਰਦਾ ਜ਼ਿਆਦਾਤਰ, ਪਰ ਇਹਨੂੰ ਐਕਸੈਸ ਨਹੀਂ ਲੈਣਾ। ਟੇਸਟ ਦੇ ਲਈ ਇਹਨੂੰ ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਨਾਲ ਤੁਸੀਂ ਸੈਲਡ ਵਗੈਰਾ ਖਾਣਾ। ਸੈਲਡ ਵੱਧ ਤੋਂ ਵੱਧ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨਾ। ਬਾਰਾਂ ਵਜੇ ਤੱਕ ਤੁਸੀਂ ਜਿੰਨਾ ਵੀ ਸੈਲਡ ਖਾ ਸਕਦੇ ਹੋ ਪੇਟ ਭਰ ਕੇ, ਤਾਂ ਤੁਸੀਂ ਉਹਨੂੰ ਖਾਓ। ਉਸ ਤੋਂ ਬਾਅਦ ਤੁਸੀਂ ਆਪਣਾ ਖਾਣਾ ਖਾ ਸਕਦੇ ਹੋ। ਪਹਿਲਾਂ ਤੁਸੀਂ ਇੱਕ ਪਲੇਟ ਅਲੱਗ-ਅਲੱਗ ਕਲਰ ਦਾ, ਅਲੱਗ-ਅਲੱਗ ਜਿਹੜੇ ਹੈਗੇ ਆ ਵੈਜੀਟੇਬਲਸ ਦਾ ਸੈਲਡ ਖਾਣਾ। ਉਸ ਤੋਂ ਬਾਅਦ ਤੁਸੀਂ ਜਿਹੜੀ ਆਪਣੀ ਰੂਟੀਨ ਦੀ ਡਾਈਟ ਲੈਂਦੇ ਆ, ਉਹ ਲੈ ਸਕਦੇ ਹੋ। ਇਹਦੇ ਨਾਲ ਤੁਹਾਡਾ ਜਿਹੜਾ weight loss ਹੈ ਬਹੁਤ ਜਲਦੀ ਹੋਊਗਾ। ਨਾਲ ਆਪਾਂ ਨੂੰ ਪ੍ਰੋਪਰ ਜਿੰਨੀ ਲੋੜ ਹੈ ਸਰੀਰ ਨੂੰ ਪਾਣੀ ਦੀ, ਪਾਣੀ ਪੀਣਾ ਚਾਹੀਦਾ, ਕਿਉਂਕਿ ਪਾਣੀ ਸਰੀਰ ਦੇ ਵਿੱਚੋਂ ਵੇਸਟੇਜ ਨੂੰ ਬਾਹਰ ਕੱਢਦਾ, ਸਰੀਰ ਦੇ ਅੰਦਰੋਂ ਸਫਾਈ ਕਰਦਾ, weight loss ਕਰਦਾ। ਅਤੇ ਥੋੜ੍ਹਾ ਜਿਹਾ ਖਾਣ ਦੇ ਵਿੱਚ ਆਪਾਂ ਨੂੰ ਕੰਟਰੋਲ ਕਰਨਾ ਪੈਣਾ ਵੀ ਜਦੋਂ ਤੁਹਾਨੂੰ ਭੁੱਖ ਲੱਗੀ ਹੈ ਉਸ ਟਾਈਮ ਹੀ ਖਾਣਾ, ਬੇਫਾਲਤੂ ਬੇਵਜ੍ਹਾ ਨਹੀਂ ਖਾਣਾ। ਜਦੋਂ ਆਪਾਂ ਨੂੰ ਐਂ ਤੁਰਦੇ ਫਿਰਦੇ ਕੋਈ ਚੀਜ਼ ਮਿਲ ਜਾਂਦੀ, ਆਪਾਂ ਚੱਕ ਕੇ ਉਹਨੂੰ ਖਾਣ ਲੱਗੇ ਨਾ, ਇਸ ਤਰ੍ਹਾਂ ਨਹੀਂ ਖਾਣਾ। ਨਾਲ ਹੀ ਤੁਸੀਂ ਜਿਹੜਾ ਆਪਣੀ ਡਾਈਟ ਹੈ, ਸੁਬਾਹ ਜਲਦੀ ਖਾ ਸਕਦੇ ਹੋ, ਸੂਰਜ ਚੜ੍ਹਨ ਤੋਂ ਤੁਰੰਤ ਬਾਅਦ ਤੋਂ ਘੰਟੇ ਦੇ ਵਿੱਚ ਵਿੱਚ, ਅਤੇ ਉੱਧਰੋਂ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਆਪਣੀ ਡਾਈਟ ਆ ਜਿਹੜੀ ਲੈ ਲਵੋ। ਛੇ ਵਜੇ ਤੋਂ ਬਾਅਦ ਮਿੱਠਾ ਵਗੈਰਾ ਬਿਲਕੁਲ ਨਹੀਂ ਲੈਣਾ, ਕੋਈ ਕੈਂਡੀ ਵਗੈਰਾ ਜਾਂ ਕੋਈ ਆਪਾਂ ਲੈ ਲੈਂਦੇ ਕੋਈ ਜੈਗਰੀ ਵਗੈਰਾ ਜਾਂ ਲੱਡੂ ਵਗੈਰਾ ਕੁਛ ਵੀ। ਛੇ ਵਜੇ ਤੋਂ ਬਾਅਦ ਮਿੱਠੇ ਦਾ ਤੁਸੀਂ ਜਮ੍ਹਾਂ ਟੇਸਟ ਨਹੀਂ ਕਰਨਾ। ਅਤੇ ਘੱਟੋ ਘੱਟ ਰਾਤ ਦੇ ਜਿਹੜੇ ਬਾਰਾਂ ਚੌਦਾਂ ਘੰਟੇ ਬਣ ਜਾਂਦੇ ਵਿੱਚ, ਉਹ ਤੁਸੀਂ ਇੱਕ ਐਜ ਏ ਫਾਸਟਿੰਗ ਦੇ ਤੌਰ 'ਤੇ ਰੱਖਣੇ ਆ। ਜਾਣੀ ਸ਼ਾਮ ਦਾ ਖਾਣਾ ਤੁਸੀਂ ਜਲਦੀ ਖਾਓ, ਸਵੇਰ ਦਾ ਖਾਣਾ ਜਿਹੜਾ ਥੋੜ੍ਹਾ ਤੁਸੀਂ ਲੇਟ ਕਰ ਸਕਦੇ ਹੋ, ਜੇਕਰ ਤੁਸੀਂ ਇਹਦਾ ਫਾਸਟਿੰਗ ਦਾ ਫਾਇਦਾ ਵੀ ਲੈਣਾ ਹੈ। ਲਗਭਗ ਜੇਕਰ ਚੌਦਾਂ ਘੰਟੇ ਦੇ ਵਿੱਚ ਗੈਪ ਪੈ ਜੇ ਖਾਣੇ ਦਾ, ਰਾਤ ਦੇ ਸ਼ਾਮ ਦੇ ਖਾਣੇ ਦਾ ਅਤੇ ਸੁਬਾਹ ਦੇ ਖਾਣੇ ਦਾ, ਇਹਦੇ ਨਾਲ ਜਿਹੜਾ ਤੁਹਾਡਾ ਹੈਗਾ ਲੀਵਰ ਆਪਣੇ ਆਪ ਨੂੰ ਡਿਟੋਕਸ ਕਰਦਾ ਅਤੇ ਨਾਲ ਹੀ ਜਿਹੜਾ ਤੁਹਾਡਾ ਹੈਗਾ ਇਕੱਲਾ ਵੇਟ ਨਹੀਂ, ਹੋਰ ਵੀ ਸਰੀਰ ਨੂੰ ਜਿਹੜੀਆਂ ਅਲਾਮਤਾਂ ਬਿਮਾਰੀਆਂ ਲੱਗੀਆਂ ਉਹਨਾਂ ਨੂੰ ਵੀ ਉਹ ਬਹੁਤ ਜਲਦੀ ਰਿਕਵਰ ਕਰਦਾ। ਆਸ ਹੈ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਐਂਡ ਤੱਕ।